ਸਾਰਿਆਂ ਨੂੰ ਜੈ ਰਾਜੇ ਦੀ ਜੀ। ਲਓ ਜੀ, ਅੱਜ ਆਖਰੀ ਦਿਨ ਆ ਮੇਲੇ ਦਾ ਤੇ ਆਪਾਂ ਧਿਆ ਕੇ raja sahib ji ਦਾ ਲੈ ਕੇ ਨਾਮ ਤੇ ਗੱਡੀ ਤੋਰ ਲਈ ਆ ਜੀ। ਤੇ ਘਰ ਵਾਲੀ ਨੂੰ ਬਿਠਾ ਲਿਆ ਕਿਉਂਕਿ ਘਰ ਵਾਲੀ ਨੂੰ ਛੱਡਣਾ ਸੀ ਕੰਮ ਤੇ, ਤੇ ਫਿਰ ਇਹਦੇ ਚੱਕਣੇ ਸੀਗੇ ਘਰ ਵਾਲੇ ਤੇ ਆਪਣੇ ਸਹੁਰੇ ਨੂੰ, ਸੱਸ ਨੂੰ ਤੇ ਨਾਲ ਲਿਆਣਾ ਸੀ ਸਾਲੀ ਉਹਨਾਂ ਨੂੰ। ਤੇ ਉਹਨਾਂ ਨੂੰ ਲੈ ਕੇ ਤੇ ਗੱਡੀ raja sahib ji ਦੀ ਕਿਰਪਾ ਦੇ ਨਾਲ ਕਰਾ ਕੇ ਜੀ ਫੁੱਲ ਤੇ ਆਪਾਂ ਲਾ ਲਈ ਗੇੜਿਆਂ ਤੇ। ਤੇ ਫਿਰ ਆਪਾਂ ਪਹੁੰਚ ਗਏ ਜੀ raja sahib ਦੇ ਮਜ਼ਾਰੇ, ਸਵਾਰੀਆਂ ਛੱਡ ਕੇ ਤੇ ਵਾਪਸੀ ਆਪਾਂ ਪਹੁੰਚ ਗਏ ਜੀ ਫਿਰ ਬੰਗਿਆਂ। ਬੰਗਿਆਂ ਤੋਂ ਹੋ ਕੇ ਫਿਰ ਦੁਬਾਰਾ ਸਵਾਰੀ ਚੱਕ ਲਈ, ਲੈ ਕੇ raja sahib ji ਦਾ ਨਾਮ, ਧਿਆ ਕੇ ਰੱਬ ਨੂੰ ਤੇ ਅੱਗੇ ਤੁਸੀਂ ਸਰਵਣ ਕਰੋ ਸ਼ਬਦ।
ਜੋੜਿਆਂ 'ਚ ਓਏ ਸਾਧੂਆਂ ਦੇ ਖੇਲੇ, ਸਾਧੂ ਦੀ ਕਮਾਈ ਓ।
ਫਿਰ ਗੇੜਾ ਲਾ ਕੇ ਤੇ ਫਿਰ ਦਰਜੀ ਭਾਈ ਦਾ ਫੋਨ ਆ ਗਿਆ, ਕਹਿੰਦਾ ਪਹੁੰਚੋ, ਲੰਗਰ ਕਰਨਾ ਸ਼ੁਰੂ। ਤੇ ਆਪਾਂ ਪਹੁੰਚ ਗਏ ਜੀ ਲੰਗਰ ਤੇ ਭਰੋ ਮਜ਼ਾਰੇ ਦਰਜੀ ਭਾਜੀ ਉਹਨਾਂ ਦੇ। ਤੇ ਉੱਥੇ ਭਾਜੀ ਉਹਨਾਂ ਨੇ ਫਰੂਟ ਚਾਟ, ਪਾਸਤਾ ਤੇ ਨਿਊਡਲ ਤੇ ਖੀਰ ਠੰਡੀ, ਕੇਲਿਆਂ ਦਾ ਪ੍ਰਸ਼ਾਦ ਤੇ ਸੇਬਾਂ ਦਾ ਪ੍ਰਸ਼ਾਦ ਵਰਤਾ ਕੇ ਕੀਤੀ ਸੇਵਾ ਤੇ MLA Mohan Lal ji ਦਾ ਕੀਤਾ ਸਨਮਾਨ ਤੇ ਸਾਰਿਆਂ ਦਾ ਕੀਤਾ ਬਹੁਤ ਬਹੁਤ ਧੰਨਵਾਦ। ਲਓ ਜੀ, ਛਕੋ ਤੇ ਸਾਰੀ ਸੰਗਤ ਨੂੰ ਛਕਾਓ ਜੀ। ਅਮਰਜੀਤ ਹਲਵਾਈ ਲੱਗਿਆ ਹੋਇਆ ਜੀ ਪਾਸਤਾ ਬਣਾਉਣ। ਉਹ ਅਮਰਜੀਤ, ਬਣ ਜੂ ਪਾਸਤਾ ਅੱਜ ਕਿ ਜਾਈਏ? ਉਹ ਨਹੀਂ ਨਹੀਂ, ਕਹਿੰਦਾ ਕਾਰੀ ਭਾਈ ਰੋਕੋ 10 ਮਿੰਟ, ਪਾਸਤਾ ਰੈਡੀ ਹੈ ਤੇ ਖਾ ਕੇ ਫੇਰ ਜਾਇਓ ਗੇੜਾ ਲਾਉਣ। ਲਓ ਜੀ, ਅੱਗੇ ਸੁਣੋ ਸ਼ਬਦ।
ਰਹਿਣਾ Raja ji ਸਾਨੂੰ ਲੜ ਲਾ ਲਵੋ, ਅਸੀਂ ਤੇਰੇ ਨਾਲ ਤੇਰੇ ਹੀ ਹੋ ਕੇ ਰਹਿਣਾ। Raja ji ਸਾਨੂੰ ਲੜ ਲਾ ਲਵੋ, ਹੁਣ ਹੋਰ ਨਾ ਹੋਵੇ। ਅੱਠ ਪਹਿਰ ਹੀ ਚੱਲਦੇ ਨੇ ਪਰਵਾਹ ਬਾਣੀ ਦੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ,
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਅੱਠ ਪਹਿਰ ਹੀ ਚੱਲਦੇ ਨੇ ਪਰਵਾਹ ਬਾਣੀ ਦੇ।
ਦਾਮਨ ਤਾਂ ਸੇ ਪੁਰਾਂ ਵਿੱਚ ਅਜਮੈਸ਼ ਦੇ ਉਤਰਦਾ ਏ। ਕੋਈ ਆਣ ਕੇ ਤੈਨੂੰ ਅਜਮਾਏ ਤਾਂ ਸੇ, ਸਾਰੇ ਸੌਰ ਦੇ ਕਾਜ ਪ੍ਰਤਪਾਲ ਸਿੰਘਾ, ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸੇ, ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸੇ।
ਪੁੱਤਰ ਵੀ ਸਦਕਾ ਏ।
ਜਿਸ ਦੀ ਹੋ ਜਾਏ
ਮਿਹਰ ਮੁਖ ਦੇ,
ਜੀ ਦੁੱਖ ਭਰਮ ਤੋਂ
ਸਾਰੇ।
ਚੱਲ ਮਨਾ ਚੱਲ, ਸੇਵਾ ਕਰੀਏ।
ਚੱਲ ਚੱਲ, ਰਾਜਾ ਸਾਹਿਬ
ਚੱਲ ਮਨਾ ਚੱਲ,
ਚੱਲ ਚੱਲ,
ਸੇਵਾ ਕਰੀਏ।
ਰਾਜਾ ਸਾਹਿਬ।
ਜਿਸ ਦੀ ਮਹਿਮਾ ਲਿਖਦਾ ਰਹਿੰਦਾ
ਹਰ ਕੋਈ
Dumewal ਜਸ
ਗਾਵੇ ਉਹਦਾ,
ਜੀ ਡੂਮੇਵਾਲ ਜਸ
ਗਾਵੇ ਉਹਦਾ,
ਹੋ ਜਾਣ ਕਿਤੇ
ਦੀਦਾਰੇ।
ਚੱਲ ਮਨਾ ਚੱਲ,
ਚੱਲ ਚੱਲ,
ਸੇਵਾ ਕਰੀਏ।
ਰਾਜਾ ਸਾਹਿਬ।
ਚੱਲ ਮਨਾ ਚੱਲ,
ਚੱਲ ਚੱਲ,
ਸੇਵਾ ਕਰੀਏ।
ਰਾਜਾ ਸਾਹਿਬ।
ਰਾਜਾ ਸਾਹਿਬ, ਰਾਜਾ ਸਾਹਿਬ।
ਸ਼ਾਮ ਹੋ ਗਈ ਹੈ, ਦੁਬਾਰਾ ਚੱਲੇ ਆ ਹੁਣ ਫਿਰ ਦੁਬਾਰਾ, ਇੱਕ ਵਾਰੀ ਫਿਰ ਦੁਬਾਰਾ ਮੁੜ ਕੇ ਚੱਲੇ ਆ ਰਾਜਾ ਸਾਹਿਬ ਤੇ ਹੁਣ ਕਰਾਂਗੇ ਦਰਸ਼ਨ। ਅੱਜ ਹੈਗਾ ਜੀ ਆਖਰੀ ਦਿਨ ਤੇ ਘਰ ਵਾਲੀ ਮੇਰੀ ਆ ਰਹੀ ਆ, ਤਿਆਰ ਤਿਉਰ ਹੁੰਦੀ ਸੀਗੀ ਤੇ ਆਪਾਂ ਦਰਸ਼ਨ ਹੁਣ ਕਰਾਂਗੇ, ਕਿਉਂਕਿ 2 ਦਿਨ ਤਾਂ ਇੱਕ ਦਿਨ ਬਾਹਰ ਹੀ ਰਹੇ, ਕੱਲ੍ਹ ਪ੍ਰੋਗਰਾਮ ਸੀਗਾ, ਕੱਲ੍ਹ ਵੀ ਰਾਤੀ ਦਰਸ਼ਨ ਨਹੀਂ ਹੋਏ ਤੇ ਹੁਣ ਆਪਾਂ ਦਰਸ਼ਨ ਕਰਕੇ ਰਾਜਾ ਸਾਹਿਬ ਮਹਾਰਾਜ ਦੇ ਤੇ ਫੇਰ ਆਵਾਂਗੇ। ਲੋ ਜੀ, ਘਰ ਵਾਲੀ ਵੀ ਆ ਗਈ ਆ, ਇਹ ਵੀ ਨਾਲ ਜਾ ਰਹੇ ਸਾਡੇ। ਇਹ ਵੀ ਹੁਣ ਲੈ ਕੇ ਆਏ ਆ। ਉਹ ਬਿਸਕੁਟ ਤਾਂ ਘਰ ਰੱਖ ਦਿੰਦੇ ਤੁਸੀਂ, ਬਿਸਕੁਟ ਵੀ ਨਾਲੇ ਚੱਕ ਲਏ।
ਬਿਸਕੁਟ ਸੰਗਤ ਦੇ ਆ।
ਅੱਛਾ, ਸੰਗਤ ਲਈ ਆ ਬਿਸਕੁਟ। ਚਲੋ ਮਿਲਦੇ ਆ ਜੀ ਹੁਣ ਰਾਜਾ ਸਾਹਿਬ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ।
ਹੋ ਕੇ ਰਹਿਣਾ।
ਰਾਜਾ ਜੀ ਸਾਨੂੰ ਲੜ ਲਾ ਲਵੋ।
ਤੇਰੇ ਆਂ ਤੇਰੇ ਹੀ ਹੋ ਕੇ ਰਹਿਣਾ।
Raja ji ਸਾਨੂੰ ਲੜ ਲਾ ਲਵੋ।
ਹੁਣ ਹੋਰ ਨਾ ਦੁਆਰੇ ਜਾ ਕੇ ਬਹਿਣਾ।
Raja ji ਸਾਨੂੰ ਲੜ ਲਾ ਲਵੋ।
ਹੁਣ ਹੋਰ ਨਾ ਦੁਆਰੇ ਜਾ ਕੇ ਬਹਿਣਾ।
Raja ji ਸਾਨੂੰ ਲੜ ਲਾ ਲਵੋ।
ਜੱਟੀ ਜੋਗੀ ਬੜੇ ਔਲੀਏ ਫਕੀਰ ਜੀ,
ਜੱਟੀ ਜੋਗੀ ਬੜੇ ਔਲੀਏ ਫਕੀਰ ਜੀ,
ਤੇਰੇ ਦਰ ਉੱਤੇ ਸਭ ਝੁਕਦੇ ਅਖੀਰ ਜੀ।
ਤੇਰੇ ਦਰ ਉੱਤੇ ਸਭ ਝੁਕਦੇ ਅਖੀਰ ਜੀ।
ਹੋਰ ਅਸਾਂ ਵੀ ਕਿਸੇ ਤੋਂ ਕੀ ਲੈਣਾ।
Raja ji ਸਾਨੂੰ ਲੜ ਲਾ ਲਵੋ।
ਅਸੀਂ ਤੇਰੇ ਆਂ ਤੇਰੇ ਹੀ ਹੋ ਕੇ ਰਹਿਣਾ।
Raja ji ਸਾਨੂੰ ਲੜ ਲਾ ਲਵੋ।
ਅਸੀਂ ਤੇਰੇ ਆਂ ਤੇਰੇ ਹੀ ਹੋ ਕੇ ਰਹਿਣਾ। Raja ji ਸਾਨੂੰ ਲੜ ਲਾ ਲਵੋ।
ਲਓ ਜੀ, ਫਿਰ ਅਸੀਂ ਪਹੁੰਚ ਗਏ ਹਸਪਤਾਲ ਦੇ ਨਾਲ ਵਾਲੇ ਲੰਗਰ 'ਚ ਤੇ ਉੱਥੇ ਛਕਿਆ ਕੜ੍ਹੀ ਚੌਲ ਤੇ ਨਾਲ ਮਟਰ ਪਨੀਰ ਦੀ ਸਬਜ਼ੀ ਨਾਲ ਚੌਲ ਛਕ ਕੇ ਤੇ ਨਾਲ ਛਕਿਆ ਪ੍ਰਸ਼ਾਦਾ। ਤੇ ਫਿਰ ਪਹੁੰਚ ਗਏ ਆਪਾਂ ਜੀ ਚੰਡੋਲਾਂ ਕੋਲ। ਘਰ ਵਾਲੀ ਕਹਿੰਦੀ ਆਪਾਂ ਲਾਣੇ ਝੂਟੇ, ਆਪਾਂ ਆਏ ਅੱਜ ਝੂਟੇ ਲੈਣ। ਤੇ ਲਓ ਜੀ, ਸੁਣੋ ਫਿਰ ਘਰ ਵਾਲੀ ਦੀਆਂ ਲਲਕਾਰੇ, ਸੁਣੋ ਲਲਕਾਰੇ।
ਬਿਨਾਂ ਮੰਗੇ ਪੂਰੀ ਕਰੇ ਰੀਝ ਹਰ ਦਿਲ ਦੀ,
ਬਿਨਾਂ ਮੰਗੇ ਪੂਰੀ ਕਰੇ ਰੀਝ ਹਰ ਦਿਲ ਦੀ।
ਤੇਰੇ ਦਰ ਮੌਤ ਵੀ ਨਸੀਬਾਂ ਨਾਲ ਮਿਲਦੀ।
ਤੇਰੇ ਦਰ ਮੌਤ ਵੀ ਨਸੀਬਾਂ ਨਾਲ ਮਿਲਦੀ।
ਜੀ ਬਿਨਾਂ ਮੰਗੇ ਪੂਰੀ ਕਰੇ
ਰੀਝ ਹਰ ਦਿਲ ਦੀ।
ਤੇਰੇ ਦਰ ਮੌਤ ਵੀ
ਨਸੀਬਾਂ ਨਾਲ ਮਿਲਦੀ।
ਉੱਚਾ ਬੋਲਣਾ ਯੁਗਾਂ ਨੂੰ ਹੋਰ ਕਹਿਣਾ।
Raja ji ਸਾਨੂੰ ਲੜ ਲਾ ਲਵੋ।
ਅਸੀਂ ਤੇਰੇ ਆਂ ਤੇਰੇ ਹੀ ਹੋ ਕੇ ਰਹਿਣਾ।
Raja ji ਸਾਨੂੰ ਲੜ ਲਾ ਲਵੋ।
ਜੀ ਅਸੀਂ ਤੇਰੇ ਆਂ ਤੇਰੇ ਹੀ ਹੋ ਕੇ।